ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡੇ ਕੋਲ ਨਾ ਗਰੁੱਪ ਦੇ ਵਿੱਚ ਐਦਾਂ ਦਾ ਇੱਕ ਲਿੰਕ ਆਊਗਾ। ਬਾਬਾ ਜੀ ਇਹ ਮੀਟਿੰਗ ਕ੍ਰੀਏਟ ਕਰਨਗੇ। ਇਹ ਇੱਕ Google Meet ਕਰਕੇ ਸੌਫਟਵੇਅਰ ਹੈ, ਉਹਦੇ ਰਾਹੀਂ ਮਤਲਬ ਕ੍ਰੀਏਟ ਕਰਨਗੇ ਜੀ ਬਾਬਾ ਜੀ ਮੀਟਿੰਗ। ਉਸ ਤੋਂ ਬਾਅਦ ਜੇ ਤੁਸੀਂ ਮਤਲਬ ਆਪਣੇ ਲੈਪਟਾਪ ਤੋਂ ਜੁਆਇਨ ਕਰਨਾ, ਫਿਰ ਤਾਂ ਤੁਸੀਂ ਇਸ ਲਿੰਕ ਨੂੰ ਕਲਿੱਕ ਕਰੋਗੇ ਤਾਂ ਇਹ ਬਰਾਊਜ਼ਰ ਦੇ ਵਿੱਚ ਖੁੱਲ੍ਹ ਜਾਏਗਾ। ਉੱਥੇ ਇੱਕ ਜੁਆਇਨ ਨਾਓ ਦਾ ਤੁਹਾਡੇ ਕੋਲੇ ਬਟਨ ਆਏਗਾ, ਤੁਸੀਂ ਉਹ 'ਤੇ ਕਲਿੱਕ ਕਰਕੇ ਜਦੋਂ ਉਹ 'ਤੇ ਕਲਿੱਕ ਕਰੋਗੇ ਤਾਂ ਬਾਬਾ ਜੀ ਕੋਲ ਨੋਟੀਫਿਕੇਸ਼ਨ ਚਲਾ ਜਾਏਗਾ, ਤਾਂ ਉਹ ਤੁਹਾਨੂੰ ਅਲਾਓ ਕਰ ਦੇਣਗੇ, ਫਿਰ ਤੁਸੀਂ ਮੀਟਿੰਗ ਦੇ ਵਿੱਚ ਐਡ ਹੋ ਜਾਓਗੇ। ਜੇਕਰ ਪਰ ਮੈਨੂੰ ਲੱਗਦਾ ਕਿ ਸ਼ਾਇਦ ਜ਼ਿਆਦਾਤਰ ਸੰਗਤ ਫੋਨ ਤੋਂ ਹੀ ਜੁਆਇਨ ਕਰੇਗੀ, ਤਾਂ ਫੋਨ ਤੋਂ ਵੀ ਤੁਸੀਂ ਬਰਾਊਜ਼ਰ ਤੋਂ ਵੀ ਕਰ ਸਕਦੇ ਹੋ, ਬਟ ਇੱਕ ਉਹਦਾ ਫੋਨ 'ਤੇ ਹੋਰ ਇੱਕ ਥੋੜ੍ਹਾ ਜਿਹਾ ਮਤਲਬ ਸੌਖਾ ਤਰੀਕਾ ਹੈ ਕਿ ਤੁਸੀਂ ਇਹਦੀ ਇੱਕ ਨਾ ਐਪ ਆਉਂਦੀ ਹੈ Google Meet ਦੇ ਨਾਮ ਤੋਂ, ਤੁਸੀਂ ਉਹ ਐਪ ਡਾਊਨਲੋਡ ਕਰ ਸਕਦੇ ਹੋ। ਮੈਂ ਤੁਹਾਨੂੰ ਉਹ ਦਿਖਾਉਂਦਾ ਕਿ ਤੁਸੀਂ ਮੰਨ ਕੇ ਚਲੋ ਜੇ ਤੁਸੀਂ ਆਈਫੋਨ ਯੂਜ਼ ਕਰਦੇ ਹੋ ਤਾਂ ਐਪ ਸਟੋਰ ਤੋਂ ਹੋ ਜਾਏਗੀ ਉਹ, ਜੇ ਤੁਸੀਂ ਐਂਡਰੋਇਡ ਯੂਜ਼ ਕਰਦੇ ਹੋ ਤਾਂ ਫਿਰ ਆਪਣਾ ਪਲੇ ਸਟੋਰ ਤੋਂ ਹੋ ਜਾਏਗੀ। ਇੱਥੇ ਤੁਸੀਂ ਸਿੰਪਲ ਸਰਚ ਕਰਨਾ Google Meet, ਇਹਦੇ 'ਤੇ ਸੈਕਿੰਡ ਨੰਬਰ ਦੀ ਐਪ ਹੈ ਜੀ ਜਿਹੜੀ ਤੁਸੀਂ ਡਾਊਨਲੋਡ ਕਰਨੀ ਹੈ। ਇੱਦਾਂ ਦਾ ਇਹਦਾ ਆਈਕਨ ਹੋਏਗਾ, ਵੀਡੀਓ ਕੈਮਰਾ ਜਿਹਾ ਬਣਿਆ ਹੋਏਗਾ। ਉਸ ਤੋਂ ਬਾਅਦ ਜਦੋਂ ਇਹ ਐਪ ਤੁਸੀਂ ਡਾਊਨਲੋਡ ਕਰ ਲਈ, ਇਹਨੂੰ ਮਤਲਬ ਓਪਨ ਕਰ ਲਿਓ। ਵੈਸੇ ਤਾਂ ਇਹਦੇ 'ਚ ਮਤਲਬ ਇੱਦਾਂ ਦੀ ਹੀ ਸਕਰੀਨ ਤੁਹਾਡੇ ਕੋਲੇ ਦਿਖੇਗੀ, ਕਿਉਂਕਿ ਇਹਦੇ 'ਚ ਨਾ ਜੀਮੇਲ ਵਾਲਾ ਅਕਾਊਂਟ ਹੀ ਯੂਜ਼ ਹੁੰਦਾ ਜਿਹੜਾ ਆਪਾਂ ਪਲੇ ਸਟੋਰ 'ਚ ਵੀ ਯੂਜ਼ ਕਰਦੇ, ਮਤਲਬ ਐਪ ਵਗੈਰਾ ਡਾਊਨਲੋਡ ਕਰ ਲਿਓ, ਤਾਂ ਕਰਕੇ ਉਹ ਸਾਰਿਆਂ ਦੇ ਫੋਨ 'ਚ ਮੋਸਟਲੀ ਜੀਮੇਲ ਦਾ ਅਕਾਊਂਟ ਬਣਿਆ ਹੀ ਹੋਊਗਾ। ਜੇਕਰ ਮਤਲਬ ਨਹੀਂ ਵੀ ਇੱਦਾਂ ਦੀ ਸਕਰੀਨ ਆਉਂਦੀ ਤਾਂ ਇੱਥੇ ਇੱਕ ਬਟਨ ਹੋਊਗਾ ਐਡ ਅਕਾਊਂਟ ਕਰਕੇ। ਮੈਂ ਤੁਹਾਨੂੰ ਦਿਖਾਉਂਦਾ ਕਿ ਜਿਵੇਂ ਇੱਥੇ ਲਿਖਿਆ ਹੋ ਰਿਹਾ ਐਡ ਅਨਦਰ ਅਕਾਊਂਟ, ਇੱਦਾਂ ਹੀ ਇੱਕ ਉੱਥੇ ਬਟਨ ਹੋਊਗਾ ਮੇਨ ਸਕਰੀਨ 'ਤੇ। ਫਿਰ ਤੁਸੀਂ ਇੱਥੇ ਕਲਿੱਕ ਕਰੋਗੇ ਨਾ, ਜੇ ਮਤਲਬ ਆਈਫੋਨ ਦੇ ਵਿੱਚ, ਐਂਡਰੋਇਡ 'ਚ ਵੀ ਮੰਗਦੇ ਦਿੰਦੇ ਆਪਸ਼ਨ, ਬਟ ਆਈਫੋਨ 'ਚ ਮੈਨੂੰ ਪਤਾ ਕਿ ਆਈਫੋਨ 'ਚ ਤਾਂ ਮੰਗਦੇ, ਐਂਡਰੋਇਡ ਸ਼ਾਇਦ ਇੱਦਾਂ ਹੀ ਓਪਨ ਹੋ ਜਾਏਗਾ ਡਾਇਰੈਕਟ ਹੀ। ਅਤੇ ਤੁਸੀਂ ਕੰਟੀਨਿਊ 'ਤੇ ਕਲਿੱਕ ਕਰ ਲਿਓ। ਉਹ ਤੋਂ ਬਾਅਦ 'ਚ ਇੱਥੇ ਤੁਸੀਂ ਆਪਣਾ ਈਮੇਲ ਪਾ ਦਿਓ, ਉਹਦੇ 'ਚ ਪਾਸਵਰਡ ਦੀ ਆਪਸ਼ਨ ਆਏਗੀ ਜੀ। ਜਦੋਂ ਉਹ ਤੁਸੀਂ ਐਡ ਕਰਤਾ ਤਾਂ ਤੁਹਾਡੇ ਕੋਲ ਇੱਦਾਂ ਦੀ ਸਕਰੀਨ ਆ ਜਾਏਗੀ। ਉਸ ਤੋਂ ਬਾਅਦ ਤੁਸੀਂ ਫਿਰ ਮਤਲਬ ਇਸ ਐਪ ਦੇ ਵਿੱਚ ਨਹੀਂ ਕੁਛ ਕਰਨਾ ਹੈਗਾ, ਫਿਰ ਆਪਣਾ WhatsApp 'ਤੇ ਜਾਇਓ। ਚਾਹੇ ਇਹ ਤੁਸੀਂ ਐਪ ਤਾਂ ਅੱਜ ਹੀ ਸੈਟਅਪ ਕਰਕੇ ਰੱਖ ਲਿਓ ਜਾਂ ਫਿਰ ਤੁਸੀਂ ਕੱਲ੍ਹ ਮਤਲਬ ਸੁਬਾਹ ਸੈਟਅਪ ਕਰ ਲਿਓ, ਕਿਉਂਕਿ ਜਦੋਂ ਫਿਰ ਬਾਬਾ ਜੀ ਲਿੰਕ ਭੇਜਣਗੇ ਫਿਰ ਤੁਹਾਨੂੰ ਆਪਣਾ ਮਤਲਬ ਟਾਈਮ ਨਹੀਂ ਵੇਸਟ ਕਰਨਾ ਪੈਣਾ, ਤੁਸੀਂ ਡਾਇਰੈਕਟਲੀ ਹੀ ਜੁਆਇਨ ਕਰ ਲਓਗੇ ਨਾਲ ਦੀ ਨਾਲ, ਹੈ ਨਾ, ਜਦੋਂ ਵੀ ਤੁਹਾਡੇ ਕੋਲ ਲਿੰਕ ਆ ਗਿਆ। ਫਿਰ ਇੱਦਾਂ ਬਸ ਸਿੰਪਲ ਤੁਸੀਂ ਇਸ ਲਿੰਕ 'ਤੇ ਕਲਿੱਕ ਕਰਨਾ ਜੀ। ਉਹ ਤੋਂ ਬਾਅਦ 'ਚ ਤੁਸੀਂ ਕਰਨਾ, ਇੱਥੋਂ ਤੁਸੀਂ ਮਾਈਕ ਬੰਦ ਔਨ ਕਰ ਸਕਦੇ ਹੋ। ਫਿਰ ਇੱਥੇ ਆਸਕ ਟੂ ਜੁਆਇਨ the button ਆ ਨਾ, ਇਸ ਬਟਨ 'ਤੇ ਕਲਿੱਕ ਕਰਨਾ ਤੁਸੀਂ। ਬਸ ਜਦੋਂ ਇਸ ਬਟਨ 'ਤੇ ਕਲਿੱਕ ਕਰਤਾ, ਉਹ ਤੋਂ ਬਾਅਦ 'ਚ ਤੁਸੀਂ ਆਪਣੇ ਸਾਈਡ ਤੋਂ ਕੁਛ ਨਹੀਂ ਕਰਨਾ, ਫਿਰ ਬਾਬਾ ਜੀ ਕੋਲ ਨੋਟੀਫਿਕੇਸ਼ਨ ਜਾਏਗਾ, ਉਹ ਤੁਹਾਨੂੰ ਅਲਾਓ ਕਰਨਗੇ, ਬਸ ਤੁਸੀਂ ਮੀਟਿੰਗ ਦੇ ਵਿੱਚ ਐਡ ਹੋ ਜਾਓਗੇ।